ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਜਾਣਦੇ ਹੋ, ਆਪਾਂ ਸ੍ਰੀ ਅਨੰਦਪੁਰ ਸਾਹਿਬ ਨੂੰ ਪਾਏ ਹੋਏ ਘੇਰੇ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਜਦੋਂ ਗੁੱਜਰਾਂ ਅਤੇ ਰੰਗੜਾਂ ਦੀ ਮੰਗਵੀਂ ਫੌਜ ਭੱਜ ਗਈ, ਕੁਝ ਚਿਰ ਮਗਰੋਂ ਪਹਾੜੀ ਸੈਨਾ ਵੀ ਤਿੱਤਰ-ਬਿੱਤਰ ਹੋ ਗਈ। ਇਸ ਤੋਂ ਕੁਝ ਚਿਰ ਮਗਰੋਂ ਪਹਾੜੀ ਰਾਜਿਆਂ ਨੇ ਸਰਹੰਦ ਦੇ ਨਵਾਬ ਨੂੰ ਫੇਰ ਜਾ ਵੰਗਾਰਿਆ ਅਤੇ ਗੁਰੂ ਜੀ ਵਿਰੁੱਧ ਚੜ੍ਹਾ ਲਿਆਂਦਾ। ਉਹ ਆਪ ਵੀ ਆਪਣੀਆਂ ਫੌਜਾਂ ਲੈ ਕੇ ਸ਼ਾਹੀ ਫੌਜਾਂ ਨਾਲ ਆ ਰਲੇ। ਚੋਖਾ ਚਿਰ ਲੜਾਈ ਹੁੰਦੀ ਰਹੀ। ਸਿੱਖ ਬੜੀ ਬਹਾਦਰੀ ਨਾਲ ਲੜਦੇ ਰਹੇ। ਕੁਝ ਬਣਦਾ ਨਾ ਵੇਖ ਕੇ ਨਵਾਬ ਨੇ ਵਾਪਸ ਜਾਣ ਦਾ ਫੈਸਲਾ ਕੀਤਾ। ਮਗਰੇ ਮਗਰ ਹੀ ਪਹਾੜੀਏ ਵੀ ਘਰੋ ਘਰੀ ਚਲੇ ਗਏ। ਇਸ ਲੜਾਈ ਤੋਂ ਮਗਰੋਂ ਗੁਰੂ ਜੀ ਕੁਝ ਸਮਾਂ ਬਸੌਲੀ ਜਾ ਟਿਕੇ। ਪਹਾੜੀ ਰਾਜੇ ਗੁਰੂ ਜੀ ਵਿਰੁੱਧ ਮਨਸੂਬੇ ਬਣਾਉਂਦੇ ਅਤੇ ਵਿਧਾਂ ਸੋਚਦੇ ਘੜਦੇ ਰਹੇ। ਕੁਝ ਸਮੇਂ ਮਗਰੋਂ ਉਹਨਾਂ ਨੇ ਸੈਯਦ ਬੇਗ ਅਤੇ ਅਲਫ ਖਾਂ ਦੋਹਾਂ ਮੁਸਲਮਾਨ ਜਰਨੈਲਾਂ ਨੂੰ ਚੜ੍ਹਾ ਲਿਆਂਦਾ। ਇਹਨਾਂ ਵਿੱਚੋਂ ਸੈਯਦ ਬੇਗ ਤਾਂ ਗੁਰੂ ਜੀ ਦਾ ਸੇਵਕ ਬਣ ਗਿਆ ਅਤੇ ਉਹਨਾਂ ਦੀ ਫੌਜ ਵਿੱਚ ਜਾ ਰਲਿਆ। ਅਲਫ ਖਾਂ ਮੂੰਹ ਦੀ ਹਾਰ ਖਾ ਕੇ ਉੱਥੋਂ ਭੱਜ ਨਿਕਲਿਆ। ਪਹਾੜੀਏ ਅਜੇ ਵੀ ਚੈਨ ਨਾਲ ਨਹੀਂ ਬੈਠੇ ਸਨ। ਉਹਨਾਂ ਨੇ ਇੱਕ ਹੋਰ ਜਰਨੈਲ ਸੈਦ ਖਾਂ ਨੂੰ ਗੁਰੂ ਜੀ ਦੇ ਵਿਰੁੱਧ ਚੜ੍ਹਾ ਕੇ ਲਿਆਂਦਾ। ਗੁਰੂ ਜੀ ਦੀ ਖਾਲਸਾ ਫੌਜ ਦੇ ਨਾਲ ਆਪ ਦੇ ਮੁਸਲਮਾਨ ਸੇਵਕਾਂ ਮੈਮੂ ਖਾਂ ਅਤੇ ਸੈਯਦ ਬੇਗ ਆਦਿ ਨੇ ਸੈਦ ਖਾਂ ਦਾ ਟਾਕਰਾ ਕੀਤਾ। ਸ੍ਰੀ ਦਸ਼ਮੇਸ਼ ਜੀ ਦੇ ਦਰਸ਼ਨ ਕਰਕੇ ਸੈਦ ਖਾਂ ਵੀ ਆਪ ਜੀ ਦਾ ਮੁਰੀਦ ਬਣ ਗਿਆ। ਮਗਰੋਂ ਉਹ ਗੁਰੂ ਜੀ ਦੇ ਨਾਲ ਹੋ ਕੇ ਉਹਨਾਂ ਦੇ ਵੈਰੀਆਂ ਨਾਲ ਲੜਦਾ ਲੜਦਾ ਸ਼ਹੀਦ ਹੋਇਆ। ਇਸ ਤਰ੍ਹਾਂ ਘੜੀ ਮੁੜੀ ਹਾਰ ਖਾਣ ਮਗਰੋਂ ਪਹਾੜੀ ਰਾਜਿਆਂ ਨੂੰ ਯਕੀਨ ਹੋ ਗਿਆ ਕਿ ਅਸੀਂ ਗੁਰੂ ਜੀ ਨੂੰ ਨਹੀਂ ਹਰਾ ਸਕਾਂਗੇ ਅਤੇ ਨਾ ਹੀ ਸਰਹੰਦ ਦੀ ਫੌਜ ਜਾਂ ਹੋਰ ਮੰਗਵੀਆਂ ਅਤੇ ਭਾੜੇ ਦੀਆਂ ਧਾੜਾਂ ਹੀ ਕੁਝ ਕਰ ਸਕਣਗੀਆਂ। ਇਸ ਕਰਕੇ ਉਹਨਾਂ ਨੇ ਫੈਸਲਾ ਕੀਤਾ ਕਿ ਬਾਦਸ਼ਾਹ ਔਰੰਗਜ਼ੇਬ ਨੂੰ ਗੁਰੂ ਜੀ ਦੇ ਵਿਰੁੱਧ ਪ੍ਰੇਰਿਆ ਜਾਵੇ ਅਤੇ ਸ਼ਾਹੀ ਫੌਜ ਭੇਜਣ ਲਈ ਮਨਾਇਆ ਜਾਵੇ। ਉਹਨਾਂ ਨੇ ਬਾਦਸ਼ਾਹ ਔਰੰਗਜ਼ੇਬ ਵੱਲ ਲੰਮੀ ਚੌੜੀ ਅਰਜ਼ੀ ਲਿਖੀ। ਉਸ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਮੁਗਲ ਰਾਜ ਦੇ ਨਮਕ ਹਲਾਲ, ਵਫਾਦਾਰ, ਆਗਿਆਕਾਰ ਅਤੇ ਤਾਬਿਆਦਾਰ ਦੱਸਿਆ ਅਤੇ ਗੁਰੂ ਜੀ ਨੂੰ ਮੁਗਲ ਰਾਜ ਦੇ ਹਮਾਇਤੀਆਂ, ਤਾਬੇਦਾਰਾਂ ਦਾ, ਇਸਲਾਮ ਦਾ, ਹਿੰਦੂ ਧਰਮ ਦਾ ਕੱਟੜ ਵਿਰੋਧੀ ਨਿਯਤ ਕੀਤਾ। ਫਿਰ ਉਹਨਾਂ ਨੇ ਇਹ ਕਿਹਾ ਕਿ ਅਸਾਂ ਸਾਰਿਆਂ ਨੇ ਰਲ ਕੇ ਇਕੱਲਿਆਂ ਵੀ ਅਤੇ ਸਰਹੰਦ ਦੇ ਨਵਾਬ ਦੀ ਸਹਾਇਤਾ ਨਾਲ ਵੀ ਸਾਰਾ ਜ਼ੋਰ ਲਾਇਆ ਹੈ, ਪਰ ਅਸੀਂ ਸਫਲ ਨਹੀਂ ਹੋ ਸਕੇ। ਬਾਦਸ਼ਾਹੀ ਤਾਕਤ ਹੀ ਇਸ ਸਾਂਝੇ ਖਤਰਨਾਕ ਵੈਰੀ ਦਾ ਖਾਤਮਾ ਕਰ ਸਕਦੀ ਹੈ। ਅਸੀਂ ਆਪਣੇ ਥਾਂ ਆਪੋ ਆਪਣੀ ਵਿੱਤ ਮੂਜਬ ਵੱਧ ਤੋਂ ਵੱਧ ਸੇਵਾ ਅਤੇ ਮਦਦ ਕਰਨ ਲਈ ਹਾਜ਼ਰ ਹਾਂ। ਔਰੰਗਜ਼ੇਬ ਉਸ ਵੇਲੇ ਦੱਖਣ ਵਿੱਚ ਸੀ। ਉਸਨੇ ਸੂਬਾ ਲਾਹੌਰ ਅਤੇ ਸੂਬਾ ਸਰਹੰਦ ਨੂੰ ਹੁਕਮ ਭੇਜਿਆ ਕਿ ਪਹਾੜੀ ਰਾਜਿਆਂ ਨਾਲ ਹੋ ਕੇ ਗੁਰੂ ਜੀ ਉੱਪਰ ਤੁਰੰਤ ਹਮਲਾ ਕੀਤਾ ਜਾਵੇ ਅਤੇ ਉਹਨਾਂ ਨੂੰ ਹਰਾਏ ਬਿਨਾਂ ਜੰਗ ਬੰਦ ਨਾ ਕੀਤਾ ਜਾਵੇ। ਇਸ ਹੁਕਮ ਮੂਜਬ ਲਾਹੌਰ ਅਤੇ ਸਰਹੰਦ ਦੀਆਂ ਸ਼ਾਹੀ ਫੌਜਾਂ ਅਨੰਦਪੁਰ ਵੱਲ ਨੂੰ ਚੜ੍ਹ ਪਈਆਂ। 22 ਧਾਰ ਦੇ ਪਹਾੜੀ ਰਾਜੇ ਆਪੋ ਆਪਣੀ ਫੌਜ ਨੂੰ ਅਤੇ ਲਾਗੇ ਛਾਗੇ ਦੇ ਰੰਗੜਾਂ, ਗੁੱਜਰਾਂ ਅਤੇ ਮਲਖਈਏ ਨੂੰ ਨਾਲ ਲੈ ਕੇ ਸ਼ਾਹੀ ਫੌਜ ਦੇ ਨਾਲ ਜਾ ਰਲੇ।
ਇਸ ਤਰ੍ਹਾਂ ਅਨੰਦਪੁਰ ਦੀ ਆਖਰੀ ਜੰਗ ਸ਼ੁਰੂ ਹੋਈ। ਸਿੱਖ ਫੌਜ ਦੀ ਗਿਣਤੀ 10,000 ਸੀ। ਵਿਰੋਧੀ ਸੈਨਾ ਤੇ ਮਲਖਈਆ ਲੱਖਾਂ ਦੀ ਗਿਣਤੀ ਵਿੱਚ ਸੀ। ਬਹੁਤ ਭਿਆਨਕ ਜੰਗ ਸ਼ੁਰੂ ਹੋ ਪਿਆ। ਹਿੰਦੂਆਂ ਅਤੇ ਮੁਸਲਮਾਨਾਂ ਦੀਆਂ ਰਲਵੀਆਂ ਫੌਜਾਂ ਦਾ ਖਾਲਸਾ ਫੌਜ ਨੇ ਬੇਮਿਸਾਲ ਵੀਰਤਾ ਨਾਲ ਅਤੇ ਦ੍ਰਿੜਤਾ ਨਾਲ ਟਾਕਰਾ ਕੀਤਾ। ਹਰੇਕ ਹੱਲੇ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਲੜਾਈ ਲੱਗੀ ਰਹੀ, ਪਰ ਹਾਰ ਜਿੱਤ ਦਾ ਫੈਸਲਾ ਹੁੰਦਾ ਨਾ ਜਾਪੇ। ਜੰਗ ਦੇ ਕਾਰਨ ਅਤੇ ਖਾਸ ਕਰਕੇ ਸ਼ਾਹੀ ਫੌਜਾਂ ਦੇ ਉਤਾਰੇ ਤੋਂ ਹੁੰਦੇ ਉਜਾੜੇ ਦੇ ਕਾਰਨ ਪਹਾੜੀ ਇਲਾਕਾ ਬਰਬਾਦ ਹੋ ਰਿਹਾ ਸੀ। ਲੋਕਾਂ ਦੇ ਨੱਕ ਵਿੱਚ ਦਮ ਆ ਗਿਆ ਸੀ। ਜੰਗ ਵਿੱਚ ਸਫਲਤਾ ਹਾਸਲ ਹੁੰਦੀ ਨਾ ਦਿਸੀ। ਆਪੋ ਆਪਣੀ ਥਾਂ ਸਾਰੇ ਹਮਲਾਵਰ ਅਤੇ ਉਹਨਾਂ ਦੇ ਹਮਾਇਤੀ ਨੱਕੋ ਨੱਕ ਆ ਚੁੱਕੇ ਸਨ। ਰਾਜਿਆਂ ਤੇ ਮੁਗਲ ਜਰਨੈਲਾਂ ਨੇ ਗੁਰੂ ਜੀ ਨੂੰ ਕਿਲ੍ਹੇ ਵਿੱਚੋਂ ਕੱਢਣ ਦੀ ਇੱਕ ਚਾਲ ਸੋਚੀ। ਉਹਨਾਂ ਨੇ ਗੁਰੂ ਜੀ ਨੂੰ ਧਰਮ ਅਤੇ ਗਊ ਮਾਤਾ ਦੀਆਂ ਸੌਹਾਂ ਭਰੀ ਚਿੱਠੀ ਲਿਖੀ ਅਤੇ ਇੱਕ ਹੋਰ ਚਿੱਠੀ ਬਾਦਸ਼ਾਹ ਵੱਲੋਂ ਵੀ ਮੰਗਵਾ ਕੇ ਭੇਜੀ ਗਈ। ਇਹਨਾਂ ਚਿੱਠੀਆਂ ਵਿੱਚ ਕਿਹਾ ਗਿਆ ਸੀ ਕਿ ਜੇ ਗੁਰੂ ਜੀ ਕਿਲ੍ਹਾ ਖਾਲੀ ਕਰਕੇ ਚਲੇ ਜਾਣ ਤਾਂ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਤਕਲੀਫ ਨਹੀਂ ਦਿੱਤੀ ਜਾਵੇਗੀ ਅਤੇ ਉਹਨਾਂ ਦੇ ਰਾਹ ਵਿੱਚ ਕੋਈ ਡੱਕਾ ਨਹੀਂ ਡਾਹਿਆ ਜਾਵੇਗਾ। ਗੁਰੂ ਜੀ ਦੀ ਫੌਜ ਅਤੇ ਬਹੁਤ ਸਾਰੇ ਸਿੱਖ ਸ਼ਹੀਦ ਹੋ ਚੁੱਕੇ ਸਨ। ਬਾਕੀ ਦੇ ਭੁੱਖ ਅਤੇ ਤ੍ਰੇਹ ਤੋਂ ਆਤੁਰ ਹੋ ਚੁੱਕੇ ਸਨ, ਕਿਉਂਕਿ ਬੈਰੀਆਂ ਨੇ ਅੰਦਰ ਰਸਦ ਪਾਣੀ ਆਉਣੋਂ ਰੋਕਿਆ ਹੋਇਆ ਸੀ। ਨਾਲੇ ਸਾਲਾਂ ਬੱਧੀ ਲੜਾਈ ਦੀ ਖੇਚਲ ਤੋਂ ਪੈਦਾ ਹੋਇਆ ਥਕੇਵਾਂ ਵੀ ਬੜਾ ਤੰਗ ਕਰਦਾ ਪਿਆ ਸੀ। ਇਸ ਕਰਕੇ ਜਦੋਂ ਬਾਹਰੋਂ ਕਸਮਾਂ ਅਤੇ ਇਕਰਾਰਾਂ ਵਾਲੀਆਂ ਇਹ ਚਿੱਠੀਆਂ ਆਈਆਂ ਤਾਂ ਸਿੱਖਾਂ ਨੇ ਕਿਲ੍ਹਾ ਖਾਲੀ ਕਰਕੇ ਜਾਣ ਲਈ ਖਾਹਿਸ਼ ਜ਼ਾਹਰ ਕੀਤੀ। ਗੁਰੂ ਜੀ ਨੇ ਸਿੱਖਾਂ ਨੂੰ ਸਮਝਾਇਆ ਕਿ ਇਹਨਾਂ ਪਹਾੜੀਆਂ ਅਤੇ ਤੁਰਕਾਂ ਦੀਆਂ ਕਸਮਾਂ ਦਾ ਇਤਬਾਰ ਨਹੀਂ ਕਰਨਾ ਚਾਹੀਦਾ। ਇਹ ਦਿਲਾਂ ਦੇ ਖੋਟੇ ਹਨ, ਪਰ ਲੋਕੀਂ ਘਬਰਾਏ ਹੋਏ ਸਨ। ਉਹ ਜਾਣ ਦੀ ਜਿੱਦ ਕਰਨ ਲੱਗ ਪਏ। ਗੁਰੂ ਜੀ ਨੇ ਕਿਹਾ, ਜਿੱਥੇ ਸਾਲਾਂ ਬੱਧੀ ਔਕੜਾਂ ਅਤੇ ਔਖਿਆਈਆਂ ਝੱਲੀਆਂ ਹਨ, ਉੱਥੇ ਇੱਕ ਮਹੀਨਾ ਹੋਰ ਜੇਰਾ ਕਰਕੇ ਰੁਕੋ। ਪਰ ਤਕਰੀਬਨ 3 ਸਾਲਾਂ ਦੇ ਜੰਗ ਦਿਆਂ ਕਸ਼ਟਾਂ ਅਤੇ ਹੁਣ ਤੱਕ ਦੀਆਂ ਭੁੱਖਾਂ ਤੇਹਾਂ ਤੋਂ ਸਿੱਖ ਬਿਲਕੁਲ ਵਿਆਕੁਲ ਜਿਹੇ ਹੋਏ ਪਏ ਸਨ। ਉਹ ਕਹਿਣ ਕਿ ਜਦ ਹਾਰ ਜਾਂ ਈਨ ਮੰਨਣੋਂ ਬਗੈਰ ਜਾਨਾਂ ਬਚ ਸਕਦੀਆਂ ਹਨ ਤਾਂ ਕਿਉਂ ਨਾ ਬਚਾਈਆਂ ਜਾਣ ਅਤੇ ਧਰਮ ਦੇ ਵੈਰੀਆਂ ਵਿਰੁੱਧ ਫੇਰ ਮੌਕੇ ਸਿਰ ਵਰਤੀਆਂ ਜਾਣ। ਉਹਨਾਂ ਨੇ ਗੁਰੂ ਜੀ ਅੱਗੇ ਦਲੀਲ ਰੱਖੀ। ਇਸ ਦਲੀਲ ਤੇ ਗੁਰੂ ਜੀ ਨੇ ਕਿਹਾ ਕਿ ਚੰਗਾ ਫੇਰ ਜਿਹੜੇ ਸਾਡੀ ਮਰਜ਼ੀ ਦੇ ਉਲਟ ਜਾਣਾ ਚਾਹੁੰਦੇ ਹਨ, ਉਹ ਬੇਦਾਵਾ ਲਿਖ ਕੇ ਦੇ ਜਾਣ ਅਤੇ ਚਲੇ ਜਾਣ। ਕੁਝ ਸਿੱਖਾਂ ਨੇ ਗੁਰਸਿੱਖੀ ਅਤੇ ਗੁਰੂ ਨਾਲੋਂ ਜਾਨਾਂ ਵਧੇਰੇ ਪਿਆਰੀਆਂ ਜਾਣ ਕੇ ਨੀਅਤ ਧਾਰ ਲਈ। ਉਹਨਾਂ ਨੇ ਲਿਖ ਦਿੱਤਾ, ਨਾ ਤੁਸੀਂ ਸਾਡੇ ਗੁਰੂ ਅਤੇ ਨਾ ਹੀ ਅਸੀਂ ਤੁਹਾਡੇ ਸਿੱਖ। ਇਹ ਬੇਦਾਵਾ ਲਿਖ ਕੇ ਉਹ ਚਲੇ ਗਏ। ਹੁਣ ਘੇਰਾ ਜਾਰੀ ਰਿਹਾ ਅਤੇ ਲੜਾਈ ਹੁੰਦੀ ਰਹੀ। ਕੁਝ ਦਿਨਾਂ ਮਗਰੋਂ ਕਿਲ੍ਹੇ ਵਿਚਾਲੇ ਸਾਰੇ ਸਿੱਖਾਂ ਦੀ ਰਾਏ ਨਾਲ ਕਿਲ੍ਹਾ ਖਾਲੀ ਕਰਨ ਦੀ ਵਿਉਂਤ ਬਣ ਗਈ। ਪਹਾੜੀ ਰਾਜਿਆਂ ਅਤੇ ਸ਼ਾਹੀ ਫੌਜਦਾਰਾਂ ਨੇ ਇੱਕ ਵਾਰੀ ਫੇਰ ਭਰੋਸਾ ਦਿਵਾਇਆ ਅਤੇ ਸੌਹਾਂ ਖਾਧੀਆਂ ਕਿ ਗੁਰੂ ਜੀ ਅਤੇ ਉਹਨਾਂ ਦੇ ਸਾਥੀਆਂ ਨੂੰ ਕਿਸੇ ਕਿਸਮ ਦੀ ਕੋਈ ਤਕਲੀਫ ਨਹੀਂ ਦਿੱਤੀ ਜਾਵੇਗੀ। ਉਹਨਾਂ ਨੂੰ ਜਿੱਥੇ ਜੀਅ ਕਰੇ ਜਾਣ ਦੀ ਖੁੱਲ੍ਹ ਹੋਵੇਗੀ। ਇਸ ਕਰਕੇ ਗੁਰੂ ਜੀ ਨੇ 6 ਪੋਹ ਸੰਮਤ 1761 ਨੂੰ ਭਾਈ ਗੁਰਬਖਸ਼ ਸਿੰਘ ਉਦਾਸੀ ਨੂੰ ਗੁਰੂ ਅਸਥਾਨ ਦੀ ਸੇਵਾ ਸੰਭਾਲ ਸੌਂਪ ਕੇ ਅੱਧੀ ਕੁ ਰਾਤ ਰਹਿੰਦਿਆਂ ਕਿਲ੍ਹਾ ਖਾਲੀ ਕਰ ਦਿੱਤਾ ਅਤੇ ਰੋਪੜ ਵੱਲ ਨੂੰ ਚਾਲੇ ਪਾ ਦਿੱਤੇ। ਸੋ ਭਾਈ, ਇਹ ਸੰਖੇਪ ਇਤਿਹਾਸ ਅਨੰਦਪੁਰ ਸਾਹਿਬ ਦੇ ਘੇਰੇ ਦਾ ਤੁਹਾਡੇ ਨਾਲ ਸਾਂਝਾ ਕੀਤਾ ਹੈ। ਬੇਅੰਤ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ, ਆਪ ਜੀ ਅਣਜਾਣ ਬੱਚੇ ਸਮਝ ਕੇ ਮਾਫ ਕਰ ਦੇਣਾ। ਸੋ ਇਸੇ ਤਰ੍ਹਾਂ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਨਾਲ ਨਾਲ ਆਪਾਂ ਇਤਿਹਾਸ ਸਾਂਝਾ ਕਰਾਂਗੇ। ਸੋ ਸਾਰਿਆਂ ਨੇ ਜੁੜੇ ਰਹਿਣਾ। ਕਿਰਪਾ ਕਰਕੇ ਤੁਸੀਂ ਇਹਨਾਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬਰ ਕਰਕੇ ਸਾਡਾ ਹੌਸਲਾ ਅਫਜ਼ਾਈ ਕਰਨੀ, ਤਾਂ ਕਿ ਆਪਾਂ ਆਉਂਦੇ ਸਮੇਂ ਦੇ ਵਿੱਚ ਸਾਰੇ ਰਲ ਮਿਲ ਕੇ ਗੁਰਬਾਣੀ ਅਤੇ ਗੁਰਮਤਿ ਦੀਆਂ ਵਿਚਾਰਾਂ ਸਾਂਝੇ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।